ਨਾ ਕਿ ਅਮਰਤਪਾਲ ਮੈਰੋ ਦੇ ਨਾਲ ਮੈਂ ਕਦੀ ਬੈਠਾ ਨਾ ਕਦੀ ਖਲੋਤਾ ਨਾ ਕਦੀ ਉਹਨਾਂ ਵਿਚਾਰ ਹੋਈ ਇੱਕ ਦਿਨ ਉਹਨਾਂ ਪਤੇ ਦੀ ਸਾਂਝ ਹੋਈ ਉਹ ਵੀ ਕਿਸੇ ਬੰਦੇ ਦੇ ਨੰਬਰ ਤੋਂ ਲੇਕਿਨ ਉਸ ਬੰਦੇ ਦੀ ਰਾਤ ਮੈਂ ਵੀਡੀਓ ਵੇਖੀ ਬਹੁਤ ਰੋ ਰਿਹਾ ਹੈ ਕਰ ਲਾ ਰਿਹਾ ਹੈ ਉਹਨੇ ਬੜੀਆਂ ਦਹੱਥਾਂ ਮਾਰੀਆਂ ਮੇਰੇ ਹਿਸਾਬ ਦੇ ਨਾਲ ਇੰਨੇ ਬੰਦੇ ਉਹ ਨਹੀਂ ਰੋਏ ਉਹਨੇ ਜਿਨ੍ਹਾਂ ਦੀਆਂ ਭੈਣਾਂ ਦੇ ਨਾਲ ਬਲਾਤਕਾਰ ਹੋਇਆ ਉਹ ਕਿਉਂਕਿ ਬਿਗੈਰਤ ਹੋ ਚੁੱਕੇ ਲੋਕ ਆ ਅੱਜਕੱਲ ਕੰਮ ਸਿਸਟਮ ਲੋਕਾਂ ਨੇ ਚਲਾ ਲਿਆ ਪਹਿਲਾਂ ਰਿਸ਼ਤਾ ਬਣਾਓ ਫਿਰ 5-7 10 ਲੱਖ ਲੈ ਕੇ ਚੁੱਪ ਕਰਕੇ ਬਹਿ ਜਾਓ ਇਹ ਲੋਕਾਂ ਦਾ ਇੱਕ ਧੰਦਾ ਉਹ ਧੰਦੇ ਵਾਲੀਆਂ ਲੋਕ ਜਿਹੜੇ ਆ ਉਹ ਚੁੱਪ ਕਰਕੇ ਬਹਿ ਜਾਂਦੇ ਆ ਬਹਾਦਰ ਲੋਕ ਮਰਨ ਦੀ ਧਾਰਕ ਤੁਰ ਪੈਂਦੇ ਆ ਅਮਿਤਪਾਲ ਮਹਿਰੋ ਦੇ ਕੋਲ ਉਹ ਬੀਬੀ ਗਈ ਉਹਨੇ ਜਾਣਿਆ ਕਿ ਆਪਣੀ ਗੱਲ ਬਾਤ ਅਸੀਂ ਹੋ ਰਹੀ ਬੀਬੀਆਂ ਨਿਕਲ ਆਈਆਂ ਉਹਨਾਂ ਚੋਂ ਕਈ ਮੁਕਰਨਾ ਵੀ ਸ਼ੁਰੂ ਹੋ ਗਿਆ ਜਾਣੀ ਕਿ ਸਾਰੇ ਦਾ ਸਾਰਾ ਨਿਸ਼ਾਨਾ ਜਿਹੜਾ ਅਮਿਤਪਾਲ ਸਿੰਘ ਮਹਿਰੋ ਹੋ ਗਿਆ ਸੋ ਵੀਰ ਅਮਿਤਪਾਲ ਸਿੰਘ ਮਹਿਰੇ ਨੂੰ ਮਹਿਰੋ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੇਖ ਤੂੰ ਸਾਡਾ ਛੋਟਾ ਭਰਾ ਤੇਰੇ ਨਾਲ ਹਿੱਕ ਠੋਕੇ ਖੜੇ ਆ ਤੈਨੂੰ ਅੱਗੇ ਵੀ ਦੱਸਿਆ ਤੇ ਹੁਣ ਵੀ ਇਹ ਕਹਿਣਾ ਮੈਂ ਰਾਤ ਜਦੋਂ ਵੀਡੀਓ ਵੇਖੀ ਕਾਫੀ ਟਾਈਮ ਹੋ ਚੁਕਾ ਹੈ ਤੇ ਤੇਰਾ ਨੰਬਰ ਮੇਰੇ ਕੋਲ ਕੋਈ ਨਹੀਂ ਨਹੀਂ ਤੇ ਮੈਂ ਤੈਨੂੰ ਸਿੱਧਾ ਫੋਨ ਨਹੀਂ ਲਾਉਣਾ ਹੈ ਮੈਂ ਵੀਡੀਓ ਬਣਾਉਣੀ ਨਹੀਂ ਕਿਉਂਕਿ ਵੀਡੀਓ ਪਾ ਕੇ ਮੈਂ ਕੋਈ ਫੇਮ ਨਹੀਂ ਭਾਲਣਾ ਚਾਹੁੰਦਾ ਮੈਂ ਗੁੱਤ ਪੈਰੇ ਚ ਤੇਰੇ ਨਾਲ ਬਚਨ ਕਰਨਾ ਚਾਹੁੰਦਾ ਹਾਂ ਮਿੱਤਰ ਪਿਆਰਿਆ ਤੇਰੇ ਨਾਲ ਕੋਈ ਖੜੇ ਜਾਂ ਨਾ ਖੜੇ ਤੈਨੂੰ ਅੱਗੇ ਵੀ ਕਹਾਂ ਤੇ ਤੇਰਾ ਵੱਡਾ ਭਰਾ ਖੜਾ ਵਾ ਤੇਰੀ ਪਿੱਠ ਤੇ ਹੱਥ ਹੋਊਗਾ ਤੈਨੂੰ ਰਹਿਣ ਛਾਂ ਦੀ ਜਿੱਦਾਂ ਦਾ ਵੀ ਸਮਾਊਗਾ ਹਰ ਚੀਜ਼ ਦਾ ਪ੍ਰਬੰਧ ਕਰਾਂਗੇ ਤੇ ਭਾਵੇਂ ਸੈਂਟਰ ਆ ਜਾਏ ਤੇ ਭਾਵੇਂ ਜਿਹੜਾ ਮਰਜ਼ੀ ਆ ਜਾਏ ਜਿੱਨਾਂ ਜਰ ਤਰਨਾ ਖੜਾਂਗੇ ਇਕ ਠੋਕੇ ਖੜਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ ਸੋ ਮੇਰੀ ਵੀਡੀਓ ਨੂੰ ਚਾਲੀ ਚਲਦੀ ਇਨਾਂ ਕ ਸ਼ੇਅਰ ਕਰ ਦਿਓ ਮੇਰੀ ਇਹ ਵੀਡੀਓ ਸਿਰਫ ਅਮਿਤਪਾਲ ਸਿੰਘ ਮੇਰੇ ਵਾਸਤੇ ਆ ਕਈਆਂ ਨੇ ਮੇਰੇ ਰਿਸ਼ਤੇਦਾਰਾਂ ਨੇ ਇਹ ਗਾਣਾ ਵੀ ਇਹ ਵਿਵੂ ਲੈਣ ਵਾਸਤੇ ਜਾਂ ਦੁਨੀਆ 'ਚ ਫੇਮ ਭਾਲਦਾ ਪਰ ਮੈਂ ਪਹਿਲਾਂ ਵੀ ਦੱਸਿਆ ਵੀ ਮੈਂ ਜਿੱਦ ਨਾਲ ਖੜਦਾ ਨਾ ਭਾਵੇਂ ਉਹਦੀ ਦੁਨੀਆ ਦੁਸ਼ਮਣ ਹੋ ਜਾਏ ਫਿਰ ਮੈਂ ਉਹਦੇ ਨਾਲ ਇਕ ਠੋਕ ਕੇ ਖੜਦਾ ਉਹ ਜ਼ਰੂਰੀ ਨਹੀਂ ਵੀ ਸਾਡੇ ਵਿਚਾਰ ਨਾਲ ਵਿਚਾਰ ਮਤਭੇਦ ਇਸ ਜ਼ਿੰਦਗੀ ਦਾ ਹਿੱਸਾ ਹੈ ਇਹ ਚੱਲਦੇ ਰਹਿਣੇ ਆ ਲੇਕਿਨ ਬੁਰੇ ਵਕਤ ਵਿੱਚ ਖੜਨਾ ਇਹ ਸਿੱਖਾਂ ਦੇ ਸਿਆਆ ਔਰ ਮਾਰੇ ਨੇ ਵੀ ਸਾਨੂੰ ਆਖਿਆ ਸਾਡੇ ਆਪਸੀ ਮਤਭੇਦ ਭੁਲਾ ਕੇ ਸਾਨੂੰ ਜਦੋਂ ਕੋਈ ਸੰਘਰਸ਼ ਵਿੱਚ ਡਿਆ ਜਾਵੇ ਉਹਦਾ ਹੱਸਾ ਬਣਨਾ ਚਾਹੀਦਾ ਤਾਪਾ ਸਿੰਘ ਆਏ ਨਹੀਂ ਵੀ ਆਪਾਂ ਸਿੰਘ ਨੂੰ ਮੁਸੀਬਤ ਦੇ ਵਿੱਚ ਛੱਡ ਕੇ ਤੇ ਆਪਾਂ ਪਾਸੇ ਦੇ ਬਹਿ ਕੇ ਤਾੜੀਆਂ ਮਾਰ ਕੇ ਸੀਏ ਉਹਨਾਂ ਬੇਗਹਿਰਤ ਬੰਦਿਆਂ ਵਿੱਚ ਮਨ ਨਹੀਂ ਆਉਂਦਾ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਆਪਾਂ ਵੱਡੇ-ਵੱਡੇ ਇਕੱਠ ਕਰਕੇ ਵਿਖਾਏ ਲੰਗਰ ਵੀ ਆਪਾਂ ਕੁੜੋਂ ਰੁਪਈਆ ਦੇ ਇਲਾਕੇ ਤੇ ਬਹੁਤ ਵਧੀਆ ਗੱਲ ਆ ਤੇ ਸਮੇਂ-ਸਮੇਂ ਦੇ ਨਾਲ ਪੰਜਾਬ ਦੇ ਵਿੱਚੋਂ ਆਪਾਂ ਹੀਰੇ ਵੀ ਗਵਾਏ ਜਿਹੜੇ ਹੀ ਰਗਵਾਚ ਗਿਆ ਉਹ ਤੇ ਕਦੇ ਮਿਲਨੇ ਨਹੀਂ ਆ। ਬਾਕੀ ਭਾਈ ਸਾਨੂੰ ਤੁਸੀਂ ਨਾ ਇਸ ਲੈਵਲ ਦੇ ਇਸ ਜੋਗ ਨਹੀਂ ਸਮਝਦੇ ਵੀ ਅਸੀਂ ਪੰਥ ਦੇ ਸੇਵਾਦਾਰ ਆ। ਨਾ ਸਮਝੋ ਅਸੀਂ ਇਸ ਚੀਜ਼ ਸਮਝਾਉਣ ਦੇ ਵਿੱਚ ਆਪਣੇ ਆਪ ਨੂੰ ਫਰਜ਼ ਮੰਨੀ ਸਮਝਦੇ ਆ ਆਪਣਾ ਵੀ ਤੁਹਾਨੂੰ ਸਮਝਾਈਏ। ਨਾ ਕਿ ਹਮਤਪਾਲ ਮੈਰੋ ਦੇ ਨਾਲ ਮੈਂ ਕਦੀ ਬੈਠਾ ਨਾ ਕਦੀ ਖਲੋਤਾ ਨਾ ਕਦੀ ਉਹਨਾਂ ਵਿਚਾਰ ਹੋਈ ਇੱਕ ਦਿਨ ਉਹਨਾਂ ਪਤੇ ਦੀ ਸਾਂਝ ਹੋਈ। ਉਹ ਵੀ ਕਿਸੇ ਬੰਦੇ ਦੇ ਨੰਬਰ ਤੋਂ ਲੇਕਿਨ ਉਸ ਬੰਦੇ ਦੀ ਰਾਤ ਮੈਂ ਵੀਡੀਓ ਵੇਖੀ ਬਹੁਤ ਰੋ ਰਿਹਾ ਹੈ ਕਰ ਲਾ ਰਿਹਾ ਹੈ ਉਹਨੇ ਬੜੀਆਂ ਦਹੱਥਾਂ ਮਾਰੀਆਂ ਮੇਰੇ ਹਿਸਾਬ ਦੇ ਨਾਲ ਇੰਨੇ ਬੰਦੇ ਉਹ ਨਹੀਂ ਰੋਏ ਉਹਨੇ ਜਿਨ੍ਹਾਂ ਦੀਆਂ ਭੈਣਾਂ ਦੇ ਨਾਲ ਬਲਾਤਕਾਰ ਹੋਇਆ ਉਹ ਕਿਉਂਕਿ ਬਿਗੈਰਤ ਹੋ ਚੁੱਕੇ ਲੋਕ ਆ ਅੱਜ ਕੱਲ ਕੰਮ ਸਿਸਟਮ ਲੋਕਾਂ ਨੇ ਚਲਾ ਲਿਆ ਪਹਿਲਾਂ ਰਿਸ਼ਤਾ ਬਣਾਓ ਫਿਰ 5-7 10 ਲੱਖ ਲੈ ਕੇ ਚੁੱਪ ਕਰਕੇ ਬਹਿ ਜਾਓ ਇਹ ਲੋਕਾਂ ਦਾ ਇੱਕ ਧੰਦਾ ਉਹ ਧੰਦੇ ਵਾਲੀਆਂ ਲੋਕ ਜਿਹੜੇ ਆ ਉਹ ਚੁੱਪ ਕਰਕੇ ਬਹਿ ਜਾਂਦੇ ਆ ਬਹਾਦਰ ਲੋਕ ਮਰਨ ਦੀ ਧਾਰਕ ਤੁਰ ਪੈਂਦੇ ਆ ਅਮਿਤਪਾਲ ਮਹਿਰੋ ਦੇ ਕੋਲ ਉਹ ਬੀਬੀ ਗਈ ਉਹਨਾਂ ਜਾਣਿਆ ਕਿ ਆਪਣੀ ਗੱਲ ਬਾਤ ਅਸੀਂ ਹੋ ਰਹੀ ਬੀਬੀਆਂ ਨਿਕਲ ਆਈਆਂ ਉਹ ਚੁੱਕੀ ਮੁਕਰਨਾ ਵੀ ਸ਼ੁਰੂ ਹੋ ਗਿਆ ਜੈਨ ਕਿ ਸਾਰੇ ਦਾ ਸਾਰਾ ਨਿਸ਼ਾਨਾ ਜਿਹੜਾ ਅਮਰਪਾਲ ਸਿੰਘ ਮੈਰੋ ਹੋ ਗਿਆ ਸੋ ਵੀਰ ਅਮਰਪਾਲ ਸਿੰਘ ਮੈਰੇ ਨੂੰ ਮੈਰੋ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੇਖ ਤੂੰ ਸਾਡਾ ਛੋਟਾ ਭਰਾ ਤੇਰੇ ਨਾਲ ਹਿੱਕ ਠੋਕੇ ਖੜੇ ਆ ਤੈਨੂੰ ਅੱਗੇ ਵੀ ਦੱਸਿਆ ਤੇ ਹੁਣ ਵੀ ਇਹ ਕਹਿੰਦਾ ਮੈਂ ਰਾਤ ਜਦੋਂ ਵੀਡੀਓ ਵੇਖੀ ਕਾਫੀ ਟਾਈਮ ਹੋ ਚੁੱਕਾ ਹੈ ਤੇ ਤੇਰਾ ਨੰਬਰ ਮੇਰੇ ਕੋਲ ਕੋਈ ਨਹੀਂ ਨਹੀਂ ਤੇ ਮੈਂ ਤੈਨੂੰ ਸਿੱਧਾ ਫੋਨ ਨਹੀਂ ਲਾਉਣਾ ਮੈਂ ਵੀਡੀਓ ਬਣਾਉਣੀ ਨਹੀਂ ਕਿਉਂਕਿ ਵੀਡੀਓ ਪਾ ਕੇ ਮੈਨੂੰ ਕੋਈ ਫੇਮ ਨਹੀਂ ਭਲਣਾ ਚਾਹੁੰਦਾ ਮੈਂ ਗੁੱਥ ਪੈਰੇ ਚ ਤੇਰਾ ਬਚਨ ਕਰਨਾ ਚਾਹੁੰਦਾ ਹਾਂ ਮਿੱਤਰ ਪਿਆਰਿਆ ਤੇਰੇ ਨਾਲ ਕੋਈ ਖੜੇ ਜਾਂ ਨਾ ਖੜੇ ਤੈਨੂੰ ਅੱਗੇ ਵੀ ਕਹਾਂ ਵੀ ਤੇਰਾ ਵੱਡਾ ਭਰਾ ਖੜਾ ਵਾ ਤੇਰੀ ਪਿੱਠ ਤੇ ਹੱਥ ਹੋਊਗਾ ਤੈਨੂੰ ਰਹਿਣ ਖਾਣ ਦੀ ਜਿੱਦਾਂ ਦਾ ਵੀ ਸਮਾਂ ਆਊਗਾ ਹਰ ਚੀਜ਼ ਦਾ ਪ੍ਰਬੰਧ ਕਰਾਂਗੇ ਤੇ ਭਾਵੇਂ ਸੈਂਟਰ ਆ ਜਾਏ ਤੇ ਭਾਵੇਂ ਜਿਹੜਾ ਮਰਜੀ ਆ ਜਾਏ ਜਿੰਨਾ ਚਿਰ ਤਰਨਾ ਖੜਾਂਗੇ ਇੱਕ ਠੋਕ ਕੇ ਖੜਾਂਗੇ ਆਵਾਜ਼ ਮਾਰਦੀ ਤੇ ਬਾਕੀ ਜੜੀਆਂ ਤੂੰ ਕਹਿਆ ਨਾ ਸ਼ਰੋਮਣੀ ਕਮੇਟੀ ਜਾਂ ਐਸਪੀਸੀ ਤੂੰ ਜਿੱਤ ਜੇ ਸਿਰਮੁਨੀਆਂ ਵਾ ਤੇ ਜੜੀਆਂ ਜਥੇਬੰਦੀਆਂ ਤੂੰ ਆਸ ਲੈ ਆਸ ਰੱਖਣ ਡਿਆ ਨਾ ਇਹ ਸਭ ਸੁੱਤੇ ਪੈ ਲੋ ਗਿਆ ਜੇ ਜਥੇਬੰਦੀਆਂ ਛੁੱਟੀਆਂ ਨਾ ਨਾ ਹੁਣ ਸ਼ਰੋਮਣੀ ਕਮੇਟੀ ਸੁੱਤੀ ਨਾ ਹੋਵੇ ਤੇ ਹਜ਼ਾਰਾਂ ਪੈਣਾ ਸਾਨੂੰ ਫੋਨ ਕਰਕੇ ਇਹ ਨਾ ਆਖਣ ਵੀ ਸਾਡੇ ਮਸਲੇ ਹਲ ਕਰਾ ਦਿਓ ਅੱਜ ਵੀ ਮੈਂ ਮਸਲਾ ਹਲ ਕਰਾਉਣ ਵਾਸਤੇ ਸ਼ਾਹਕੋਟ ਜਾ ਰਿਹਾ ਸੋ ਇਸ ਕਰਕੇ ਇਹਨਾਂ ਬੇਗੈਰਤ ਲੋਕਾਂ ਦੀ ਆਸ ਲਾਹ ਇਹ ਸੁੱਤੇ ਲੋਕ ਆ ਵਿਕੇ ਲੋਕ ਆ ਇਹਨਾਂ ਦਾ ਸਰਕਾਰ ਤੋਂ ਬਿਨਾ ਨਹੀਂ ਚੱਲ ਸਕਦਾ ਜਿੰਨਾ ਤੱਕ ਮੈਨੂੰ ਲੱਗਦਾ ਤੈਨੂੰ ਨਿਸ਼ਾਨਾ ਬਣਾਇਆ ਗਿਆ ਟਾਰਗੇਟ ਕੀਤਾ ਗਿਆ ਇਹ ਬੀਬੀਆਂ ਵੀ ਮੇਰੇ ਹਿਸਾਬ ਨਾਲ ਸਰਕਾਰ ਦੀਆਂ ਹੀ ਆ ਤੇ ਕਿਉਂਕਿ ਜਿਹੜਾ ਬੰਦਾ ਇੱਕ ਠੋਕੇ ਗੱਲ ਕਰੂਗਾ ਜਿਹੜਾ ਸੱਚਾਈ ਦੀ ਗੱਲ ਕਰੂਗਾ ਉਹਨੂੰ ਦੱਬਣ ਵਾਸਤੇ ਸਰਕਾਰਾਂ ਸਮੇਂ-ਸਮੇਂ ਤੇ ਕੋਈ ਨਾ ਕੋਈ ਚਾਲ ਚੱਲਦੀਆਂ ਰਹੀਆਂ ਉਹਦੇ ਵਿੱਚ ਕੋਈ ਛੋਟਾ ਅਫਸਰ ਵੀ ਹੋ ਸਕਦਾ ਉਹਦੇ ਵਿੱਚ ਕੋਈ ਵੱਡਾ ਅਫਸਰ ਵੀ ਹੋ ਸਕਦਾ ਹਰ ਕਿਸੇ ਨੂੰ ਇਹ ਹੁੰਦਾ ਵੀ ਮੇਰੇ ਮੋਢੇ ਦੇ ਸਟਾਰ ਤੋਂ ਵੱਧ ਲੱਗ ਜਾਣਾ ਬਾਕੀ ਇਸ ਕਹਾਣੀ ਤੇ ਰੱਬ ਜਾਣਦਾ ਵੀ ਮੇਰੇਆ ਕਬਰਾਉਣਾ ਨਹੀਂ ਕਰੋਨਾ ਨਹੀਂ ਜੇ ਜੂੰਜਣ ਵਾਲੇ ਲੋਕ ਹੀ ਰੋਣ ਲੱਗ ਪਏ ਤੇ ਫਿਰ ਆਪਾਂ ਵਕਤ ਦਾ ਸਾਹਮਣਾ ਕਿੱਦਾਂ ਕਰਾਂਗੇ ਵੱਡੀਆਂ-ਵੱਡੀਆਂ ਮੁਸ਼ਕਲਾਂ ਆਉਣੀਆਂ ਆਪਣੇ ਤੇ ਅਜੇ ਤੇ ਕੁਝ ਵੀ ਨਹੀਂ ਆਇਆ ਆਪਾਂ ਉਹਨਾਂ ਦੇ ਵਾਰਸਾਂ ਜਿਨ੍ਹਾਂ ਨੇ ਬੜੇ-ਬੜੇ ਘੱਲੂ ਘਾਰੇ ਛੱਲੇ ਆ ਜਿਨ੍ਹਾਂ ਦਾ ਬਾਣਾ ਪਾਇਆ ਨਾ ਉਹਨਾਂ ਨੇ ਕਿਤੇ ਚਮਕੌਰ ਦੀ ਗਲੀ ਦੇ ਵਿੱਚ 43 ਜਾਣਿਆਂ ਦਾ ਜਥਾ ਹੀ 10 ਲੱਖ ਦਾ ਮੁਕਾਬਲਾ ਕੀਤਾ ਹੁਣ ਕੱਠ ਤੇ ਉਸ ਟਾਈਮ ਗੁਰੂ ਗੋਬਿੰਦ ਸਿੰਘ ਮਾਰਨਾਂ ਵਿੱਚ ਬੜਾ ਹੀ ਹੌਲੀ ਹੌਲੀ ਕਰਕੇ ਜਦੋਂ ਮੁਸੀਬਤ ਆਈ ਤੇ ਸਭ ਵਿੱਚੋਂ ਤਤਰ-ਬਤਰ ਹੋ ਗਏ ਤਾਂ ਰਹਿ ਗਏ 43 ਜਿਹੜੇ ਕਠੋਕੇ ਉੱਤੇ ਖੜੇ ਹਜ਼ਾਰਾਂ ਦਾ ਕਾਫਲਾ ਸ਼ਹੀਦ ਹੋ ਗਏ ਬਾਕੀ ਉਹਨਾਂ ਤੋਂ ਜਿਹੜੇ ਬਚੇ ਉਹਨਾਂ ਨੇ ਕਠੋਕੇ ਮੁਕਾਬਲਾ ਕੀਤਾ ਤੇ ਮਾਰਾ ਨੇ ਮਾਚੀਵੜ ਤੇ ਜੰਗਲ 'ਚ ਬਹਿ ਕੇ ਨਾ ਤੇ ਸੁੱਖ ਸਾਡੀ ਮੰਗੀ ਸੀ ਤੇ ਮਾਰਨ ਨੂੰ ਆਖਿਆ ਕੋਈ ਗੱਲ ਨਹੀਂ ਤੇਰੇ ਭਾਣੇ ਦੇ ਅੰਦਰ ਆ ਮੈਂ ਪਰ ਮੇਰਾ ਪੰਥ ਜਿਹੜਾ ਉਹ ਵਸਣਾ ਚਾਹੀਦਾ ਹਰਿਆ ਭਰਿਆ ਰਹਿਣਾ ਚਾਹੀਦਾ ਸੀ ਉਹਦੇ ਪੋਤੇ ਆ ਜਿੰਨੇ ਮੁਸੀਬਤਾਂ ਝੱਲੀਆਂ ਤੇ ਮੁਸੀਬਤਾਂ ਦਾ ਸਾਹਮਣਾ ਕਰਨ ਵਾਲਿਆਂ ਦੇ ਪੁੱਤ ਕਦੀ ਮੁਸੀਬਤਾਂ ਤੋਂ ਘਬਰਾਇਆ ਨਹੀਂ ਕਰਦੇ ਇਹ ਸਾਥ ਛੱਡ ਕੇ ਭੱਜਣ ਵਾਲਿਆਂ ਦਾ ਕਰਕੇ ਥੋੜਾ ਰੋਣਾ ਆਪਾਂ ਠਿਕ ਠੋਕ ਕੇ ਤੇਰੇ ਨਾਲ ਖੜਿਆ ਹਾਂ ਤੂੰ ਜਿੱਥੇ ਮਰਜੀ ਆਵਾਜ਼ ਮਾਰ ਲਈ ਜਦੋਂ ਮਰਜੀ ਰਾਤ ਦੇ 12 ਵਜੇ ਫੋਨ ਕਰ ਲਈ 2 ਵਜੇ ਕਰ ਲਈ ਜਿੱਥੇ ਕਵੇਂਗਾ ਤੈਨੂੰ ਆਪ ਮਿਲਾਂਗੇ ਆਖੇ ਪਰ ਆਵਾਜ਼ ਮਾਰੇ ਤੋਂ ਬਿਨਾ ਤੈਨੂੰ ਪਤਾ ਮੈਨੂੰ ਵੀ ਗੰਦੀ ਬਿਮਾਰੀ ਹੈ ਜਨਾਚਰ ਕੋਈ ਆਵਾਜ਼ ਨਾ ਮਾਰੇ ਮੈਂ ਉਹਨਾਂ ਚਿਰ ਮਗਰ ਨਹੀਂ ਤੁਰਦਾ ਬਾਕੀ ਇਹ ਆ ਵੀ ਜੇ ਤਰ੍ਹਾਂ ਖੜ ਗਿਆ ਭਾਵੇਂ ਦੁਨੀਆ ਦੁਸ਼ਮਣ ਹੋ ਜਾਏ ਆਪਣੇ ਭਰਾ ਦੀ ਪਿੱਠ ਨਹੀਂ ਲੱਗਣ ਦਿੰਦਾ ਇਹ ਗਰੰਟੀ ਮੇਰੀ ਆ ਭਾਵੇਂ ਮੇਰਾ ਰਹਿੰਦਾ ਕੋਹ ਰਵੇ ਤੇ ਭਾਵੇਂ ਸਾਰਾ ਕੋਹ ਦਾਤ ਲਾਉਣਾ ਪਾਜੇ ਪਰ ਤੇਰੀ ਪਿੱਠ ਨਹੀਂ ਲੱਗਣ ਦਿੰਦਾ ਕਿਉਂਕਿ ਜੇ ਅੱਜ ਅਹੀਂ ਅਮਰਤਪਾਲ ਸਿੰਘ ਮੈਰੋ ਤੇਰੇ ਨਾਲ ਨਾ ਖੜੇ ਤੇ ਬੜੀ ਵੱਡੀ ਬਗੈਰਤੀ ਦਾ ਕਲੰਕ ਸਾਡੇ ਮੱਥੇ ਤੇ ਲੱਗ ਜਾਣਾ ਕਿਉਂਕਿ ਮਾਝੇ ਵਾਲਿਆਂ ਜਜ਼ਬਾਤੀ ਬੰਦੇ ਆ ਦਾਵੇਂ ਬਾਦਸ਼ਾਹ ਨੇ ਕਿਹਾ ਇਹ ਬੰਦਾ ਸਿਆਂ ਜਿੰਨਾ ਮਰਜੀ ਤਕੜਾ ਤੂੰ ਜਿੰਨਾ ਮਰਜੀ ਬਹਾਦਰ ਤੂੰ ਤੇਰੇ ਤੇ ਮਾਣ ਆ ਪਰ ਇੱਕ ਗੱਲ ਚੇਤਾ ਰੱਖੀ ਜਨਾਚਰ ਮੱਝੇ ਵਾਲੇ ਨਾ ਆ ਜਾਂਦੇ ਉਹਨਾਂ ਚਰ ਹਲਾ ਨਾ ਕਰੀ ਮੱਝੇ ਵਾਲਿਆਂ ਨੇ ਮਰਨ ਮੌਤ ਹੀ ਮੰਗੀ ਆ ਇਹ ਕਰਕੇ ਹੀ ਉਹਨਾਂ ਲਈ ਖੜਦੇ ਆ ਉਹਨਾਂ ਲਈ ਲੜਦੇ ਆ ਉਹਨਾਂ ਲਈ ਮਰਦੇ ਆ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ ਜਿਹੜੇ ਪੰਥ ਦਾ ਦਰਦ ਰੱਖਦੇ ਆ ਬੇਗਹਿਰਤ ਬੰਦਿਆਂ ਵਾਂ ਤੇ ਮੈਂ ਕਦੇ ਵਾਸਤੇ ਵੀ ਇਹ ਲਾਈਵ 'ਚ ਨਹੀਂ ਆ ਕੇ ਕਹਿਣਾ ਹੀ ਮਤ ਕਰੋ ਉਹਦੀ ਪਰ ਮੈਂ ਤੇਰੇ ਵਾਸਤੇ ਕਰਕੇ ਬਾਰ ਬਾਰ ਮੇਰਾ ਦਿਲ ਕਹਿੰਦਾ ਵੀ ਯਾਰ ਇਹ ਹੀਰਾ ਗਵਾ ਨਾ ਲਈਏ ਜਿਹੜੇ ਕੰਮ ਤੂੰ ਕਰ ਰਿਆ ਇਹ ਕੰਮ ਸ਼ਾਇਦ ਜਿਹੜੇ ਪੰਥ ਦੇ ਆਗੂ ਬਣੇ ਫਿਰਦੇ ਆ ਇਹਨਾਂ ਨੂੰ ਕਰਨੇ ਚਾਹੀਦੇ ਨਾ ਕੋਠੀਆਂ ਕਾਰਾਂ ਵੱਡੀਆਂ ਕਰਨੀਆਂ ਬਿਗੈਰਤਾ ਨੇ ਹੁਣ ਜਿਹੜੇ ਵੱਡੇ ਵੱਡੇ ਇਕੱਠੇ ਆ ਉਹਨਾਂ ਸਾਰਿਆਂ ਨੂੰ ਇੱਕ ਮੈਂ ਗੱਲ ਕਹਿਣਾ ਵੀ ਵੇਖੋ ਮੈਂ ਤੇ ਨਾਂ ਤੇ ਇਕੱਠ ਕੀਤੇ ਨਾ ਮੈਨੂੰ ਇਕੱਠਾਂ ਦੇ ਯਕੀਨ ਆ ਕੋਈ ਮੈਨੂੰ ਇਹਨਾਂ ਪਤਾ ਵੀ ਜਿੰਨੇ ਕੁ ਲੋਕ ਖੜਨ ਵਾਲੇ ਹੁੰਦੇ ਉਹ ਕਿਹੜੇ ਹੁੰਦੇ ਉਹ ਮੈਨੂੰ ਪਤਾ ਵਾ ਬਾਕੀ ਹੁਣ ਮੁੱਕ ਦੀ ਗੱਲ ਇਹ ਆ ਵੀ ਜਿਹੜਾ ਸਮਾਂ ਆ ਰਿਹਾ ਉਹ ਸਮੇਂ ਨੂੰ ਸੰਮਣਵਾ ਤੇ ਸਾਨੂੰ ਇੱਕ ਹੁੰਦੀ ਲੋੜ ਆ ਬਾਕੀ ਆ ਆਪਣੇ ਜਿਹੜੇ ਮੈਨੂੰ ਮਾੜਾ ਕਹਣਾ ਚੰਗਾ ਕਹਣਾ ਉਹ ਤੁਹਾਡੀ ਆਪਣੀ ਇੱਛਾ ਹੁੰਦੀ ਆ ਕਿਉਂਕਿ ਹਰ ਕਿਸੇ ਬੰਦੇ ਨੂੰ ਹੱਕ ਹੁੰਦਾ ਬੋਲਣ ਦਾ ਵਿਰੋਧ ਕਰਨ ਦਾ ਜਿਹੜੇ ਵਿਰੋਧੀ ਹੁੰਦੇ ਮੈਂ ਉਹਨਾਂ ਦਾ ਜਿਆਦਾ ਉਹਨਾਂ ਦਾ ਧਿਆਨ ਨਹੀਂ ਦਿੰਦਾ ਉਹਨਾਂ ਵੱਲ ਮੈਨੂੰ ਲੋਕ ਮਾੜਾ ਕਹਿੰਦੇ ਮੈਂ ਉਹਨਾਂ ਦਾ ਵੀ ਧਿਆਨ ਨਹੀਂ ਦਿੰਦਾ ਮੈਂ ਉੱਤੇ ਨੰਬਰ ਪਾਇਆ ਹੁੰਦਾ ਕਿ ਜਿਹਦੇ ਕੇਤੇ ਜਾਰੇ ਚੁੰਮਣੇ ਲਾਣਗੇ ਆਪੇ ਫੋਨ ਕਰ ਲੂਗਾ ਸਦਾ ਡਾਇਰੈਕਟ ਮੈਨ ਲਵਾਂ ਕਿਹੜੀ ਗੱਲ ਆ ਪਾਗੜੇ ਅਮਰੀਕਾ ਚ ਰਹਿੰਦੇ ਆ ਵੀ ਵੀਜ਼ਾ ਲੈ ਕੇ ਆਉਣਾ ਪੈਣਾ ਬਾਕੀ ਭਾਈ ਇਹਨਾਂ ਗੱਲਾਂ ਨੂੰ ਬਾਅਦ ਚ ਕਰਾਂਗੇ ਹੁਣ ਮੇਰੀ ਵੀਡੀਓ ਨੂੰ ਜਿਹੜਾ ਇਹਨਾਂ ਕ ਨੂੰ ਸ਼ੇਅਰ ਕਰਦੇ ਹੋ ਵੀ ਅਮਰਤਪਾਲ ਮੈਰੋ ਤੱਕ ਪਹੁੰਚਾ ਦਿਓ ਵੀ ਉਹਨੂੰ ਇਹ ਗੱਲ ਦੱਸ ਦਿਓ ਵੀ ਤੇਰਾ ਭਰਾ ਤੇਰੇ ਮਗਰ ਖੜਾ ਵਾ ਤੇਰੀ ਪਿੱਠ ਨਹੀਂ ਲੱਗਣ ਦੇ ਰਹਿਣ ਸਹਿਣ ਦਾ ਜਿੱਦਾਂ ਦਾ ਵੀ ਪ੍ਰਬੰਧ ਕਰਨਾ ਪਊਗਾ ਨਾ ਵੱਡੀ ਤੋਂ ਵੱਡੀ ਮੁਸੀਬਤ ਆ ਜੇ ਤੇਰੀ ਪਿੱਠ ਨਹੀਂ ਲੱਗਣ ਦੇ ਜਨਾਜ਼ਾ ਸਾਡੇ ਸਾਹ ਚੱਲਦੇ ਆ ਇਹ ਤੇਰਾ ਨਾ ਵਾਦਾ ਫੋਨ ਕਰ ਲਈ 98721 6985 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ